ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ ਆਪਣੇ YouTube channel ਤੇ ਸਵਾਗਤ ਹੈ। ਉਮੀਦ ਕਰਦਾ ਸਭ ਠੀਕ ਠਾਕ ਹੋਣਗੇ। ਸੋ ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ YouTube video ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ ਲਾਈਕ ਕੀਤਾ, ਕਿਉਂਕਿ ਅ, ਆਪਣਾ ਚੈਨਲ ਹੋ ਗਿਆ ਜੀ ਮੋਨੋਟਾਈਜ਼। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਕਿ ਚੈਨਲ ਮੋਨੋਟਾਈਜ਼ ਕੀ ਹੁੰਦਾ, ਇਹ ਕਿਵੇਂ ਹੁੰਦਾ, YouTube ਤੋਂ ਆਪਾਂ ਕਮਾਈ ਕਿਵੇਂ ਕਰ ਸਕਦੇ ਹਾਂ, ਕੀ ਆਪਾਂ ਨੂੰ ਸਬਸਕ੍ਰਾਈਬ ਹੋਣ ਤੇ ਵੀ ਪੈਸੇ ਮਿਲਦੇ ਜਾਂ ਲਾਈਕ ਹੋਣ ਤੇ ਕਿੰਨੇ ਪੈਸੇ ਮਿਲਦੇ, ਕਿੰਨੇ ਵਿਊ ਹੋਣ ਤੇ ਕਿੰਨੇ ਪੈਸੇ ਮਿਲਦੇ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਸੋ ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਇੰਨੀ ਸਪੋਰਟ ਕੀਤੀ, ਕਿਉਂਕਿ ਆਪਣਾ ਚੈਨਲ ਹੋ ਗਿਆ ਜੀ ਮੋਨੋਟਾਈਜ਼। ਹੁਣ ਮੋਨੋਟਾਈਜ਼ ਹੋਣ ਲਈ ਕੀ ਕੀ ਰਿਕੁਆਇਰਮੈਂਟਾਂ ਚਾਹੀਦੀਆਂ, ਸਭ ਤੋਂ ਪਹਿਲਾਂ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੋਨੋਟਾਈਜ਼ ਹੋਣ ਲਈ ਆਪਾਂ ਨੂੰ YouTube ਤੇ ਚੈਨਲ ਬਣਾਉਣਾ ਪੈਂਦਾ, ਜੋ ਕਿ ਬਹੁਤ ਆਸਾਨ ਹੈ। ਉਸ ਤੋਂ ਬਾਅਦ ਸਭ ਤੋਂ ਪਹਿਲੀ ਰਿਕੁਆਇਰਮੈਂਟ ਹੁੰਦੀ ਹੈ YouTube ਦੀ ਇੱਕ ਹਜ਼ਾਰ ਸਬਸਕ੍ਰਾਈਬਰ। ਸੋ ਆਪਾਂ ਨੂੰ ਸਾਲ ਦੇ ਵਿੱਚ ਵਿੱਚ ਇੱਕ ਹਜ਼ਾਰ ਸਬਸਕ੍ਰਾਈਬ ਕਰਨੇ ਚਾਹੀ ਜ਼ਰੂਰੀ ਹਨ। ਅਤੇ ਉਸ ਤੋਂ ਬਾਅਦ ਆ ਜਾਂਦੀ ਹੈ, ਜਦੋਂ ਆਪਣੇ ਇੱਕ ਹਜ਼ਾਰ ਸਬਸਕ੍ਰਾਈਬਰ ਪੂਰੇ ਹੋ ਗਏ ਅਤੇ ਨਾਲ ਆਪਾਂ ਨੂੰ ਚਾਰ ਹਜ਼ਾਰ ਵਾਚ ਆਵਰ ਚਾਹੀਦੇ ਆ। ਚਾਰ ਹਜ਼ਾਰ ਵਾਚ ਆਵਰ, ਜਿਵੇਂ ਮੰਨ ਲਓ ਮੈਂ ਇੱਕ ਮਿੰਟ ਦੀ ਵੀਡੀਓ YouTube 'ਤੇ ਅਪਲੋਡ ਕੀਤੀ ਅਤੇ ਉਹਨੂੰ ਦਸ ਜਾਣਿਆਂ ਨੇ ਦੇਖਿਆ ਅਤੇ ਦਸ ਜਾਣਿਆਂ ਨੇ ਪੂਰਾ ਇੱਕ ਇੱਕ ਮਿੰਟ ਦੇਖਿਆ ਅਤੇ ਟੋਟਲ ਦਸ ਮਿੰਟ ਹੋ ਗਏ। ਇਸ ਤਰ੍ਹਾਂ ਚਾਰ ਹਜ਼ਾਰ ਵਾਚ ਆਵਰ ਮਤਲਬ ਚਾਰ ਹਜ਼ਾਰ ਘੰਟੇ ਲੋਕਾਂ ਨੇ ਇਸ ਚੈਨਲ ਨੂੰ ਦੇਖਿਆ ਹੋਣਾ ਚਾਹੀਦਾ ਹੈ। ਸੋ ਇੱਕ ਹਜ਼ਾਰ ਸਬਸਕ੍ਰਾਈਬਰ ਤਾਂ ਜਲਦੀ ਹੀ ਪੂਰੇ ਹੋ ਜਾਂਦੇ ਆ, ਥੋੜ੍ਹਾ ਜਿਹਾ ਟਾਈਮ ਵਾਚ ਆਵਰ ਨੂੰ ਲੱਗਦਾ। ਪਰ ਜੇਕਰ ਆਪਾਂ YouTube 'ਤੇ ਰੈਗੂਲਰ ਕੰਮ ਕਰਾਂਗੇ, ਰੈਗੂਲਰ ਵੀਡੀਓ ਅਪਲੋਡ ਕਰਦੇ ਹਾਂ, ਤਾਂ ਇਹ ਚਾਰ ਹਜ਼ਾਰ ਘੰਟੇ ਛੇਤੀ ਉਹ ਪੂਰੇ ਹੋ ਜਾਂਦੇ। ਪਹਿਲਾਂ ਪਹਿਲਾਂ ਬਹੁਤ ਔਖਾ ਲੱਗਦਾ ਕਿ ਕਦੋਂ ਪੂਰੇ ਹੋਣਗੇ, ਆਪਾਂ ਨੂੰ ਲੱਗਦਾ ਕਿ ਸ਼ਾਇਦ ਆਪਾਂ ਨੂੰ ਸਾਲ ਵੀ ਲੱਗ ਸਕਦਾ ਏ, ਦੋ ਸਾਲ ਵੀ ਲੱਗ ਸਕਦੇ ਹਨ। ਪਰ ਜੇਕਰ ਆਪਾਂ ਵੀਡੀਓ ਵਧੀਆ ਕੰਟੈਂਟ ਬਣਾਉਂਦੇ ਹਾਂ ਜਿਹੜਾ YouTube 'ਤੇ ਨਹੀਂ ਹੈ, ਜਾਂ ਅਲੱਗ ਚੀਜ਼ਾਂ ਦੀ ਵੀਡੀਓ ਅਪਲੋਡ ਕਰਦੇ ਹਾਂ, ਤਾਂ ਇੱਕ ਵੀਡੀਓ ਵੀ ਆਪਣੇ ਚਾਰ ਹਜ਼ਾਰ ਵਾਚ ਆਵਰ ਪੂਰੇ ਕਰ ਦਿੰਦੀ ਹੈ ਅਤੇ ਸਬਸਕ੍ਰਾਈਬਰ ਤਾਂ ਹੌਲੀ ਹੌਲੀ ਆਪਣੇ ਆਪ ਇਨਕਰੀਜ਼ ਹੁੰਦੇ ਰਹਿੰਦੇ। ਅਤੇ ਨਾਲ ਦੀ ਨਾਲ ਆਪਾਂ ਨੂੰ ਸ਼ੋਰਟ ਵੀਡੀਓ ਵੀ ਅਪਲੋਡ ਕਰਨੀਆਂ ਚਾਹੀਦੀਆਂ, ਕਿਉਂਕਿ ਸ਼ੋਰਟ ਵੀਡੀਓ ਨਾਲ ਸਬਸਕ੍ਰਾਈਬਰ ਆਪਣੇ ਜਿਹੜੇ ਛੇਤੀ ਵੱਧਦੇ। ਸੋ ਕਿਸੇ ਨੇ ਵੀ ਆਪਣਾ ਨਵਾਂ ਚੈਨਲ ਬਣਾਉਣਾ ਹੋਵੇ ਤਾਂ ਪਹਿਲਾਂ ਮੇਰੇ ਮੁਤਾਬਿਕ ਆਪਾਂ ਨੂੰ ਪੰਜ ਤੋਂ ਸੱਤ ਵੀਡੀਓ ਪਹਿਲਾਂ ਹੀ ਤਿਆਰ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਹਰੇਕ ਵੀਕ ਆਪਾਂ ਨੂੰ ਵੀਡੀਓ ਅਪਲੋਡ ਕਰਨੀ ਚਾਹੀਦੀ ਹੈ। ਸੋ ਇਹ ਤਾਂ ਸੀਗਾ ਕ੍ਰਾਈਟੀਰੀਆ ਚੈਨਲ ਮੋਨੋਟਾਈਜ਼ ਹੋਣ ਦਾ, ਕਿ ਆਪਾਂ ਨੂੰ ਇੱਕ ਹਜ਼ਾਰ ਸਬਸਕ੍ਰਾਈਬਰ ਅਤੇ ਚਾਰ ਹਜ਼ਾਰ ਵਾਚ ਆਵਰ ਚਾਹੀਦੇ ਨੇ ਇੱਕ ਸਾਲ ਦੇ ਅੰਦਰ ਅੰਦਰ। ਅਤੇ ਉਸ ਤੋਂ ਬਾਅਦ ਆਉਂਦੀ ਹੈ ਚੈਨਲ ਮੋਨੋਟਾਈਜ਼ ਦੀ। ਚੈਨਲ ਮੋਨੋਟਾਈਜ਼ ਹੋਣਾ ਕੋਈ ਜ਼ਿਆਦਾ ਔਖਾ ਨਹੀਂ, ਇਹ ਸੌਖਾ ਹੀ ਕੰਮ ਹੈ। ਇੱਕ ਆਪਾਂ ਨੂੰ Google AdSense ਵਿੱਚ ਅਕਾਊਂਟ ਬਣਾਉਣਾ ਪੈਂਦਾ ਅਤੇ ਥੋੜ੍ਹਾ ਜਿਹਾ ਇਹਦਾ ਕ੍ਰਾਈਟੀਰੀਆ ਏ। ਜੇਕਰ ਆਪਾਂ ਨਾ ਮੰਨ ਲਓ ਚੈਨਲ ਨੇ ਰਿਕੁਆਇਰਮੈਂਟ ਪੂਰੀ ਕਰ ਲਈ, ਤਾਂ ਆਪਣੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿਸੇ ਚੰਗੇ ਬੰਦੇ ਤੋਂ ਆਪਣਾ ਚੈਨਲ ਮੋਨੋਟਾਈਜ਼ ਕਰਾ ਲਈਏ, ਕਿਉਂਕਿ ਸਾਰਾ ਕੁਝ ਕ੍ਰਾਈਟੀਰੀਆ ਇੰਗਲਿਸ਼ ਵਿੱਚ ਭਰਨਾ ਪੈਂਦਾ, ਸੋ ਆਪਾਂ ਨੂੰ ਕਈ ਵਾਰ ਦਿੱਕਤ ਵੀ ਆ ਸਕਦੀ ਹੈ। ਸੋ ਕਹਿਣ ਦਾ ਮਤਲਬ ਇਹ ਹੈ, ਜੇਕਰ ਤੁਹਾਡੀ ਰਿਕੁਆਇਰਮੈਂਟ ਪੂਰੀ ਹੋ ਗਈ ਤਾਂ ਜਿਹੜੇ ਬੰਦੇ ਨੂੰ, ਇਨਸਾਨ ਨੂੰ ਨੌਲੇਜ ਹੈ, ਉਸ ਦੇ ਕੋਲ ਆਪਾਂ ਨੂੰ ਚੈਨਲ ਮੋਨੋਟਾਈਜ਼ ਕਰਾਉਣਾ ਚਾਹੀਦਾ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਕਿ ਆਪਾਂ ਨੂੰ YouTube ਤੋਂ ਇਨਕਮ ਕਿਵੇਂ ਹੁੰਦੀ। ਤੋ ਸਭ ਤੋਂ ਪਹਿਲਾਂ ਮੈਂ ਦੱਸ ਦਵਾਂ, ਜਿੰਨੇ ਵੀ ਵੀਡੀਓ 'ਤੇ ਲਾਈਕ ਹੁੰਦੇ ਆ, ਉਹਦੀ ਕੋਈ ਇਨਕਮ ਨਹੀਂ ਹੁੰਦੀ। ਉਹਦਾ ਬਸ ਐਦਾਂ ਹੁੰਦਾ ਹੈ ਕਿ ਵੀਡੀਓ ਬਣਾਉਣ ਵਾਲੇ ਨੂੰ ਹੱਲਾਸ਼ੇਰੀ ਮਿਲ ਜਾਂਦੀ ਹੈ ਕਿ ਵੀਡੀਓ ਵਧੀਆ ਏ। ਅਤੇ ਸਬਸਕ੍ਰਾਈਬਰ ਦੀ ਗੱਲ ਕਰੀਏ ਤਾਂ ਸਬਸਕ੍ਰਾਈਬਰ ਤੋਂ ਵੀ ਆਪਾਂ ਨੂੰ ਕੋਈ ਆਮਦਨ ਨਹੀਂ ਹੁੰਦੀ, ਕੋਈ ਪੈਸੇ ਨਹੀਂ ਮਿਲਦੇ, ਚਾਹੇ ਆਪਣੇ ਇੱਕ ਮਿਲੀਅਨ ਸਬਸਕ੍ਰਾਈਬਰ ਹੋ ਜਾਵੇ, ਚਾਹੇ ਆਪਣੇ ਇੱਕ ਲੱਖ ਸਬਸਕ੍ਰਾਈਬਰ ਹੋ ਜਾਵੇ, ਕਿਉਂਕਿ ਸਬਸਕ੍ਰਾਈਬਰ ਤੋਂ ਇੱਦਾਂ ਹੁੰਦਾ ਹੈ ਕਿ ਆਪਣੀ ਵੀਡੀਓ ਦੀ ਰੀਚ ਵਧਣੀ ਸ਼ੁਰੂ ਹੋ ਜਾਂਦੀ ਹੈ, ਪਰ ਸਬਸਕ੍ਰਾਈਬਰ ਤੋਂ ਪੈਸਾ ਕੋਈ ਨਹੀਂ ਮਿਲਦਾ। ਅਤੇ ਉਸ ਤੋਂ ਬਾਅਦ ਆ ਜਾਂਦਾ ਹੈ ਆਪਣਾ ਸ਼ੇਅਰ ਕਰਨ ਤੋਂ। ਜੇਕਰ ਆਪਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਹਾਂ ਤਾਂ ਉਹਦੇ ਨਾਲ ਵੀ ਆਪਾਂ ਨੂੰ ਇਨਕਮ ਨਹੀਂ ਹੁੰਦੀ। ਬਸ ਸ਼ੇਅਰ ਨਾਲ ਇੱਦਾਂ ਹੋ ਜਾਂਦਾ ਵੀ ਆਪਣੀ ਰੀਚ ਵੱਧ ਜਾਂਦੀ ਹੈ, ਚੈਨਲ ਦਾ ਥੋੜ੍ਹੀ ਰੀਚ ਜ਼ਿਆਦਾ ਹੋ ਜਾਂਦੀ ਹੈ। ਸੋ ਹੁਣ ਗੱਲ ਕਰਦੇ ਹਾਂ ਆਪਾਂ ਨੂੰ ਫਿਰ YouTube ਤੋਂ ਪੈਸੇ ਬਣਦੇ ਕਿਵੇਂ ਆ। ਸੋ YouTube ਤੋਂ ਪੈਸੇ ਮੇਨ ਬਣਦੇ ਆ ਜੋ YouTube 'ਤੇ ਜਦੋਂ ਵੀ ਆਪਾਂ ਕੋਈ ਵੀਡੀਓ ਕਲਿੱਕ ਕਰਦੇ ਹਾਂ ਤਾਂ ਉਸ 'ਤੇ ਐਡਸ ਆਉਂਦੀਆਂ ਏ। ਜਿੰਨੀਆਂ ਵੀ ਐਡਸ ਆਉਂਦੀਆਂ, ਕਈ ਐਡਸ ਨੂੰ ਤਾਂ ਆਪਾਂ ਸਕਿੱਪ ਕਰ ਸਕਦੇ ਹਾਂ, ਕਈ ਐਡਸ ਨੂੰ ਆਪਾਂ ਸਕਿੱਪ ਨਹੀਂ ਕਰ ਸਕਦੇ। ਸੋ ਮੇਨ ਇਨਕਮ ਦਾ ਸ਼ੋਰ ਸੋਰਸ ਹੈਗਾ ਏ, ਜੋ ਵੀ ਜਿੱਥੋਂ ਇਨਕਮ ਆਉਂਦੀ ਹੈ YouTube ਤੋਂ, ਮੇਨ ਐਡਸ ਤੋਂ ਆਉਂਦੀ ਹੈ। ਮਤਲਬ ਹੋਰ ਸਬਸਕ੍ਰਾਈਬ ਤੋਂ, ਲਾਈਕ ਤੋਂ ਆਪਣੀ ਚੈਨਲ ਦੀ ਰੀਚ ਵੱਧਦੀ ਹੈ, ਪਰ ਜਿਹੜੀ ਇਨਕਮ ਹੈ ਉਹ ਐਡਸ ਤੋਂ ਆਉਂਦੇ। ਜਿਵੇਂ ਹੁਣ ਤੁਸੀਂ ਮੇਰੀ ਇਹ ਵੀਡੀਓ ਦੇਖ ਰਹੇ ਹੋ, ਸ਼ਾਇਦ ਤੁਹਾਡੇ ਕੋਲ ਐਡ ਆਈ ਹੋਵੇ ਕੋਈ, ਸਮਝ ਲਓ ਐਡ ਆ ਗਈ ਤਾਂ ਇਨਕਮ ਜੁੜ ਗਈ ਆਟੋਮੈਟਿਕ। ਅਤੇ ਹੋਰ ਇਹਦੇ ਵਿੱਚ ਇਨਕਮ ਦਾ ਹੁੰਦਾ ਏ, ਅਤੇ ਜਿਹੜੀ ਵੀ ਆਪਣੀ YouTube ਤੋਂ ਇਨਕਮ ਆਉਂਦੀ ਹੈ ਉਹ ਯੂ ਐਸ ਡਾਲਰਾਂ ਵਿੱਚ ਆਉਂਦੀ ਹੈ। ਮਤਲਬ ਜਦੋਂ ਵੀ ਆਪਣੇ ਸਭ ਤੋਂ ਪਹਿਲਾਂ ਇਨਕਮ ਜਦੋਂ ਆਊਗੀ, ਜਦੋਂ ਆਪਣੇ ਸੌ ਡਾਲਰ ਕੰਪਲੀਟ ਹੋ ਗਏ। ਸੌ ਡਾਲਰ ਕੰਪਲੀਟ ਹੋਣ ਤੋਂ ਬਾਅਦ ਹਫ਼ਤੇ ਤੇ ਦਸ ਦਿਨ ਦੇ ਅੰਦਰ ਅੰਦਰ ਆਟੋਮੈਟਿਕ ਆਪਣੇ ਬੈਂਕ ਅਕਾਊਂਟ ਵਿੱਚ ਆ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਸੌ ਡਾਲਰ ਕੰਪਲੀਟ ਕਰਨੇ ਪੈਂਦੇ ਆ। ਅਤੇ ਜਿਵੇਂ ਮੇਰੇ ਹੁਣ ਮੋਨੋਟਾਈਜ਼ ਹੋਏ ਨੂੰ ਲਗਭਗ ਦਸ ਕੁ ਦਿਨ ਹੋਏ ਚੈਨਲ ਨੂੰ, ਅਤੇ ਮੇਰੇ ਤਕਰੀਬਨ ਬਾਰਾਂ ਡਾਲਰ ਬਣ ਚੁੱਕੇ ਨੇ। ਅਤੇ ਜਦੋਂ ਸੌ ਡਾਲਰ ਬਣ ਗਏ, ਸੌ ਡਾਲਰ ਮਤਲਬ ਇੱਕ ਡਾਲਰ ਅੱਸੀ ਰੁਪਏ, ਸੌ ਡਾਲਰ ਹੋ ਗਿਆ ਅੱਠ ਹਜ਼ਾਰ ਰੁਪਈਆ। ਮਤਲਬ ਜਦੋਂ ਆਪਣਾ ਅੱਠ ਹਜ਼ਾਰ ਰੁਪਈਆ ਹੋ ਜਾਂਦਾ ਹੈ ਤਾਂ ਸਿੱਧਾ ਹੀ ਆਪਣੇ ਅਕਾਊਂਟ ਵਿੱਚ ਆ ਜਾਂਦਾ। ਸੋ ਇੱਕ ਚੀਜ਼ ਹੋਰ ਦਿੱਕਤ ਆਉਂਦੀ ਹੈ ਕਿ ਕਈ ਯੂਟਿਊਬਰ ਵੀਡੀਓ ਤਾਂ ਬਹੁਤ ਪਾਉਂਦੇ ਲੇਕਿਨ ਉਹਦੀ ਰੀਚ ਨਹੀਂ ਵੱਧਦੀ। ਰੀਚ ਦਾ ਮਤਲਬ ਇਹ ਹੁੰਦਾ, ਜਦੋਂ ਵੀ ਕਿਸੇ ਅੱਗੇ ਆਪਣੀ ਵੀਡੀਓ ਗਈ ਅਤੇ ਉਹ ਕਲਿੱਕ ਕਰਦਾ ਕਿ ਨਹੀਂ। ਜੇਕਰ ਉਹ ਕਲਿੱਕ ਕਰਦਾ ਹੈ ਅਤੇ ਵੀਡੀਓ ਨੂੰ ਇੱਕ ਤੋਂ ਦੋ ਮਿੰਟ ਦੇਖਦਾ ਹੈ ਤਾਂ ਆਟੋਮੈਟਿਕ ਹੀ ਆਪਣੀ ਰੀਚ ਵਧਣੀ ਸ਼ੁਰੂ ਹੋ ਜਾਂਦੀ ਹੈ।
ਤੇ ਇੱਕ ਹੋਰ ਦਿਮਾਗ ਵਿੱਚ ਸਵਾਲ ਆਉਂਦਾ ਕਿ ਜਦੋਂ ਆਪਾਂ ਚੈਨਲ ਸ਼ੁਰੂ ਕਰਦੇ ਤੇ ਆਪਾਂ ਬਹੁਤ ਸਾਰੀਆਂ ਵੀਡੀਓ ਅਪਲੋਡ ਕਰਦੇ ਤੇ ਆਪਣੇ ਚਾਰ ਹਜ਼ਾਰ ਵਾਚ ਆਵਰ ਵੀ ਪੂਰੇ ਹੋ ਜਾਂਦੇ ਤੇ ਇੱਕ ਹਜ਼ਾਰ ਸਬਸਕ੍ਰਾਈਬਰ ਵੀ ਪੂਜਾ ਪੂਰਾ ਹੋ ਜਾਂਦਾ, ਤੇ ਜਿਹੜੀ ਆਪਣੀ ਇਨਕਮ ਹੈ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ। ਮਤਲਬ ਜਦੋਂ ਦੋਨੇ ਚੀਜ਼ਾਂ ਪੂਰੀਆਂ ਹੋ ਗਈਆਂ, ਉਸ ਤੋਂ ਬਾਅਦ ਇਨਕਮ ਸ਼ੁਰੂ ਹੋਣੀ। ਜਿੰਨੀਆਂ ਵੀ ਆਪਾਂ ਨੇ ਪਹਿਲਾਂ ਵੀਡੀਓ ਪਾਈਆਂ, ਇਸ ਤੋਂ ਸ਼ੁਰੂਆਤ ਵਿੱਚ ਪਾਈਆਂ, ਉਹਨਾਂ ਤੋਂ ਆਪਾਂ ਨੂੰ ਕੋਈ ਇਨਕਮ ਨਹੀਂ ਮਿਲਦੀ। ਉਹ ਸਿਰਫ ਇਹ YouTube ਦਾ ਇੱਕ ਕ੍ਰਾਈਟੀਰੀਆ ਹੁੰਦਾ, ਉਹਨੂੰ ਪੂਰਾ ਕਰਨ ਲਈ ਇਨਕਮ ਮਿਲਦੀ ਹੈ। ਸੋ ਕਹਿਣ ਦਾ ਮਤਲਬ ਇਹ ਹੈ, ਚੈਨਲ ਮੋਨੋਟਾਈਜ਼ ਤੋਂ ਪਹਿਲਾਂ ਆਪਾਂ ਨੇ ਜਿੰਨੀਆਂ ਵੀਡੀਓ ਪਾਈਆਂ, ਉਹਨਾਂ ਦੀ ਇਨਕਮ ਆਪਾਂ ਨੂੰ ਬਿਲਕੁਲ ਵੀ ਨਹੀਂ ਹੋਣੀ। ਉਹ ਸਿਰਫ ਆਪਾਂ ਨੂੰ ਹੈਲਪ ਕਰਦੇ ਆ ਕਿ YouTube ਦਾ ਜਿੰਨਾ ਵੀ ਕ੍ਰਾਈਟੀਰੀਆ ਉਹ ਪੂਰਾ ਹੋ ਜਾਵੇ। ਕਈ ਵਾਰੀ ਬਹੁਤ ਜਾਣਿਆਂ ਦਾ ਸਵਾਲ ਹੁੰਦਾ ਕਿ ਸਾਡੀ ਵੀਡੀਓ ਵਾਇਰਲ ਹੀ ਨਹੀਂ ਹੁੰਦੀ। YouTube ਦਾ ਇੱਕ ਐਲਗੋ ਐਲਗੋਰਿਦਮ ਹੁੰਦਾ ਏ, ਕੋਈ ਪਤਾ ਨਹੀਂ ਕਿਹੜੀ ਵੀਡੀਓ ਤੁਹਾਡੀ ਵਾਇਰਲ ਹੋ ਜਾਣੀ। ਸੋ ਜਦੋਂ ਵੀ ਤੁਸੀਂ YouTube 'ਤੇ ਵੀਡੀਓ ਪਾਉਣੀ, ਨੈਗੇਟਿਵ ਨਹੀਂ ਲਿਆਉਣੀ, ਪੋਜ਼ੀਟਿਵ ਨਾਲ ਵੀਡੀਓ ਪਾਉਣੀ ਹੈ। ਸੋ ਲਾਸਟ ਵਿੱਚ ਮੇਰੀ ਤਾਂ ਇਹ ਸਾਰੇ ਸਾਰਿਆਂ ਨੂੰ ਅਪੀਲ ਹੈ, ਅੱਜ ਦੇ ਟਾਈਮ ਵਿੱਚ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੋ, ਕਿਉਂਕਿ ਟੈਲੈਂਟ ਹਰ ਕੋਲੇ ਹੁੰਦਾ ਏ। ਜਿਵੇਂ ਆਪਾਂ ਜ਼ਿਮੀਂਦਾਰਾਂ ਦੇ ਮੁੰਡੇ ਆ, ਮੈਂ ਵੀ ਆਪਣਾ ਚੈਨਲ ਸ਼ੁਰੂ ਕੀਤਾ, ਤਕਰੀਬਨ ਛੇ ਕੁ ਮਹੀਨੇ ਹੋ ਗਏ। ਆਪਣੇ ਕੋਲ ਕੰਟੈਂਟ ਇੰਨਾ ਏ ਭਰਪੂਰ ਮਾਤਰਾ ਕਿ ਆਪਾਂ ਕੰਟੈਂਟ ਉਹ ਬਣਾਉਂਦੇ ਨਹੀਂ। ਸੋ ਆਪਣੀ ਜੱਕ ਨੂੰ ਦੂਰ ਕਰੋ ਅਤੇ ਹਰ ਇੱਕ ਦਾ ਆਪਣਾ ਚੈਨਲ ਹੋਣਾ ਚਾਹੀਦਾ ਹੈ ਅੱਜ ਦੇ ਟਾਈਮ ਵਿੱਚ। ਇਹ ਇੱਕ ਪਾਰਟ ਟਾਈਮ ਵਧੀਆ ਬਿਜ਼ਨਸ ਹੈ, ਆਪਣਾ ਬਿਜ਼ਨਸ ਵੀ ਕਰੋ ਅਤੇ ਨਾਲ ਦੀ ਨਾਲ ਪਾਰਟ ਟਾਈਮ ਇੱਕ ਤਰ੍ਹਾਂ ਦੀ ਜੋਬ ਹੈ ਇਹ। ਅਤੇ ਵਧੀਆ ਤੋਂ ਵਧੀਆ ਕੰਟੈਂਟ ਪ੍ਰੋਵਾਈਡ ਕਰਾਓ ਲੋਕਾਂ ਨੂੰ ਅਤੇ ਵਧੀਆ ਤੋਂ ਵਧੀਆ ਜਾਣਕਾਰੀ ਦਿਓ, ਤਾਂ ਕਿ ਆਪਣਾ ਆਪਣੀ ਇਨਕਮ ਦੂਜੀ ਸਾਈਡ ਤੋਂ ਵੀ ਹੁੰਦੀ ਰਹੇ। ਜਿਵੇਂ ਕਈ ਕਈਆਂ ਨੂੰ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਵੀਡੀਓ ਕੁਆਲਿਟੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਅਤੇ ਵੀ ਮਤਲਬ ਕਈਆਂ ਕੋਲ ਵਧੀਆ ਫੋਨ ਨਹੀਂ ਹੈਗੇ ਵੀਡੀਓ ਬਣਾਉਣ ਲਈ, ਪਰ ਉਹ ਆਪਣੇ ਯਾਰਾਂ ਦੋਸਤਾਂ ਤੋਂ ਵੀ ਫੋਨ ਲੈ ਸਕਦੇ, ਕੋਈ ਬੜੀ ਗੱਲ ਨਹੀਂ। ਜਦੋਂ ਮੈਂ ਆਪਣਾ ਚੈਨਲ ਸ਼ੁਰੂ ਕੀਤਾ ਸੀ ਤਾਂ ਮਜ਼ਾਕ ਮਜ਼ਾਕ ਵਿੱਚ ਅਸੀਂ ਮੋਟਰ 'ਤੇ ਬੈਠੇ ਸੀਗੇ ਅਤੇ ਚੈਨਲ ਸ਼ੁਰੂ ਕੀਤਾ ਸੀ। ਮੇਰੀਆਂ ਪਹਿਲੀਆਂ ਦਸ ਵੀਡੀਓ ਤਕਰੀਬਨ ਆਪਣੇ ਯਾਰਾਂ ਦੋਸਤਾਂ ਦੇ ਫੋਨਾਂ ਤੋਂ ਹੀ ਬਣੀਆਂ ਹੋਈਆਂ ਨੇ। ਕਦੇ ਕਿਸੇ ਦਾ ਫੋਨ ਲੈ ਜਾਂਦਾ ਸੀਗਾ, ਕਦੇ ਕਿਸੇ ਦਾ ਫੋਨ ਲੈ ਜਾਂਦਾ ਸੀਗਾ। ਸੋ ਗੱਲ ਇਹ ਹੈ, ਜੇਕਰ ਤੁਸੀਂ ਕਰਨਾ ਕੰਮ ਤਾਂ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਕਿ ਤੁਹਾਡੇ ਕੋਲ ਵਧੀਆ ਕੁਆਲਿਟੀ ਦਾ ਫੋਨ ਹੈਗਾ ਜਾਂ ਨਹੀਂ, ਤੁਸੀਂ ਆਪਣੇ ਯਾਰਾਂ ਦੋਸਤਾਂ ਦੀ ਹੈਲਪ ਵੀ ਲੈ ਸਕਦੇ ਹੋ। ਅਤੇ ਨੰਬਰ ਦੂਜੇ 'ਤੇ ਗੱਲ ਆ ਜਾਂਦੀ ਹੈ ਕਿ ਆਪਣੇ ਕੋਲ ਮੈਕ ਕਿਹੜੇ ਚਾਹੀਦੇ ਨੇ। ਜਿਵੇਂ ਤੁਸੀਂ ਦੇਖਿਆ ਏ ਮੇਰੇ ਮੈਕ ਲੱਗਿਆ ਵਾ ਏ, ਵੀ ਆਪਾਂ ਕਿਹੜੇ ਮੈਕ ਲੈ ਸਕਦੇ ਹਾਂ ਸਭ ਤੋਂ ਸਸਤੇ। ਸੋ ਮੇਰੇ ਕੋਲ ਡਿਜੀਟੈਕ ਦੇ ਮੈਕ ਹੈ ਇਹ, ਇਹਨਾਂ ਦਾ ਤਕਰੀਬਨ ਰੇਟ ਹੈਗਾ ਪੰਤਾਲੀ ਸੌ। ਇਹ ਬਹੁਤ ਵਧੀਆ ਮੈਕ ਨੇ ਹਲਕ ਥੋੜ੍ਹੇ ਬਜਟ ਲਈ, ਕਿਉਂਕਿ ਬਾਕੀ ਲੋਕ ਤਾਂ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਦੇ ਮੈਕ ਲੈ ਕੇ ਆਉਂਦੇ। ਇਹ ਸਭ ਤੋਂ ਵਧੀਆ ਮੈਕ ਹੈ। ਤੁਸੀਂ ਇਹਦੀ ਆਡੀਓ ਵੀ ਚੈੱਕ ਕਰ ਸਕਦੇ ਹੋ ਵੀਡੀਓ ਦੇਖ ਕੇ ਕਿਵੇਂ ਦੀ ਹੈ। ਇਹਦੇ ਵਿੱਚ ਆਪਾਂ ਨੂੰ ਤਿੰਨ ਮਿਲ ਜਾਂਦੇ ਆ ਛੋਟੇ ਛੋਟੇ ਮੈਕ। ਇਹ ਬਹੁਤ ਵਧੀਆ ਮੈਕ ਹੈ। ਜਿਵੇਂ ਤੁਸੀਂ ਇਹਦੇ ਨਾਲ ਤੇ ਲੀਡਾਂ ਵੀ ਚਾਰ ਤੋਂ ਪੰਜ ਲੀਡਾਂ ਮਿਲ ਜਾਂਦੀਆਂ ਹਨ। ਸੀ ਚਾਰਜਰ ਵੀ ਲਗਭਗ ਆਈਫੋਨ ਹਰ ਇੱਕ ਫੋਨ ਨਾਲ ਅਟੈਚ ਹੋ ਜਾਂਦੇ ਆ। ਇਹ ਬਹੁਤ ਵਧੀਆ ਮਾਈਕ ਹੈ ਜੇ ਕਿਸੇ ਨੇ ਲੈਣੇ ਹੋਵੇ। ਤੇ ਜਿਹੜਾ ਵੀ ਆਪਾਂ ਨੇ ਸਟੈਂਡ ਲੈਣਾ ਹੈ ਕੋਈ ਵੀ ਸਿੰ ਪਹਿਲਾਂ ਪਹਿਲਾਂ ਸਿੰਪਲ ਲੈ ਲਓ, ਡੇਢ ਸੌ ਵਾਲਾ ਲੈ ਲਓ, ਦੋ ਸੌ ਵਾਲਾ ਲੈ ਲਓ, ਕੋਈ ਮਹਿੰਗੀ ਚੀਜ਼ ਲੈਣ ਦੀ ਲੋੜ ਨਹੀਂ। ਸੋ ਮੇਰੇ ਤਾਂ ਇਹੀ ਬੇਨਤੀ ਹੈ, ਜਿਹਦੇ ਕੋਲ ਵੀ ਟੈਲੈਂਟ ਹੈਗਾ ਉਹ ਆਪਣਾ ਟੈਲੈਂਟ YouTube 'ਤੇ ਦਿਖਾ ਸਕਦਾ। ਸੋ ਲਾਸਟ ਵਿੱਚ ਇਹੀ ਕਹੂੰਗਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਚੈਨਲ ਨੂੰ ਸਪੋਰਟ ਕੀਤਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇਹਨਾਂ ਨਾਲ ਇਹ ਤਾਂ ਹੈ ਇਨਕਮ ਨਹੀਂ ਆਉਂਦੀ, ਪਰ ਚੈਨਲ ਦੀ ਰੀਚ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਸਪੋਰਟ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।